ਅਸੀਂ ਜੰਮੇ ਹਾਂ, ਅਸੀਂ ਚਲੇ ਜਾਣਾ ਹੈ। ਸਿੱਖ ਨੂੰ ਸਿੱਖ ਦੀ ਬਾਂਹ ਫੜਨ ਦੀ ਜ਼ਰੂਰਤ ਹੈ। ਜਦੋਂ ਤੱਕ ਤੁਸੀਂ ਆਪਣੇ ਨਾਲ ਬੈਠੇ ਸਿੱਖ ਦੀ ਬਾਂਹ ਫੜਨ ਵਾਸਤੇ ਰਾਜ਼ੀ ਨਹੀਂ ਹੋਵੋਗੇ, ਤੁਹਾਨੂੰ ਇਹ ਪਰੇਸ਼ਾਨੀਆਂ ਭੁਗਤਣੀਆਂ ਪੈਣਗੀਆਂ। ਲੰਗਰ ਲਾਣੇ ਬੜੀ ਚੰਗੀ ਗੱਲ ਹੈ, ਗੱਲ ਸਰਬੱਤ ਦੀ ਗੁਰੂ ਸਾਹਿਬ ਕਰ ਗਏ ਨੇ, ਲੇਕਿਨ ਸਰਬੱਤ ਦੇ ਵਿੱਚ ਸਿੱਖ ਵੀ ਆਂਦਾ ਹੈ। ਸਿੱਖ ਨੂੰ ਸਿੱਖ ਦੀ ਬਾਂਹ ਪਕੜਨ ਦੀ ਜ਼ਰੂਰਤ ਹੈ। ਔਰ ਤੁਸੀਂ ਇੱਕ ਹੋਰ ਗੱਲ ਸਮਝੋ ਕਿ ਜਦੋਂ ਤੁਸੀਂ ਇੱਕ ਜ਼ਰੂਰਤਮੰਦ ਸਿੱਖ ਨੂੰ ਮਜ਼ਬੂਤ ਕਰਕੇ ਉੱਪਰ ਚੁੱਕੋਗੇ, ਤੇ ਫਿਰ ਉਹ ਕੀ ਕਰੇਗਾ? ਉਹ ਫਿਰ ਦੁਨੀਆ ਦੇ ਵਿੱਚ ਜਾ ਕੇ ਸਰਬੱਤ ਦੇ ਭਲੇ ਦੀ ਗੱਲ ਕਰੇਗਾ। ਤੇ ਤੁਸੀਂ ਸਿੱਖ ਸਰਬੱਤ ਵਾਸਤੇ ਤਿਆਰ ਕਰ ਰਹੇ ਹੋ, ਲੇਕਿਨ ਜਦੋਂ ਉਹਦੀ ਜ਼ਰੂਰਤ ਹੈ, ਉਸ ਵੇਲੇ ਉਹਦੇ ਨਾਲ ਖੜੇ ਹੋਵੋ। ਇਹ ਜਿਹੜੇ ਪੈਸੇ ਉੱਥੇ ਜਮ੍ਹਾਂ ਹੁੰਦੇ ਨੇ ਜਾਂ ਰੋਜ਼ ਦੀਆਂ ਸੇਵਾਵਾਂ ਹੁੰਦੀਆਂ ਨੇ, ਤਕਰੀਬਨ ਰੋਜ਼ ਦੇ 15-20 ਕਾਲਸ ਮੈਨੂੰ ਆਉਂਦੇ ਨੇ, ਔਰ ਰੋਜ਼ ਦੇ ਆਪਰੇਸ਼ਨ, ਕੈਂਸਰ ਤੋਂ ਲੈ ਕੇ ਬੱਚਿਆਂ ਦੀਆਂ ਫੀਸਾਂ ਤੱਕ, ਇਹ ਕਮਾਲਜੀਤ ਸਿੰਘ ਨਹੀਂ ਕਰ ਸਕਦਾ। ਪੂਰੀ ਦੁਨੀਆ ਦੇ ਵਿੱਚ 250-300 ਲੋਕ ਮੇਰੇ ਨਾਲ ਜੁੜਿਆ ਜੋ ਮੈਨੂੰ ਕਦੀ ਮਿਲਿਆ ਨਹੀਂ, ਮੈਂ ਉਹਨਾਂ ਨੂੰ ਕਦੀ ਨਹੀਂ ਮਿਲਿਆ। ਜਿਨ੍ਹਾਂ ਦੀ ਸੇਵਾ ਹੁੰਦੀ ਹੈ, ਉਹਨਾਂ ਨੂੰ ਕੋਈ ਵੀ ਨਹੀਂ ਜਾਣਦਾ। ਸਿਰਫ ਇੱਕੋ ਜਾਮਨ ਹੈਗਾ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ। ਸਿੱਖ ਸਿੱਖ ਦੀ ਬਾਂਹ ਫੜ ਰਿਹਾ ਹੈ। ਇਹ ਤੁਹਾਨੂੰ ਆਪਣੇ ਸਿਧਾਂਤਿਕ ਤੌਰ ਦੇ ਉੱਪਰ ਸਿੱਖ ਨੂੰ ਸਿੱਖ ਦੀ ਬਾਂਹ ਪਕੜਨ ਦੀ ਜ਼ਰੂਰਤ ਹੈ। ਜੇਕਰ ਅੱਜ ਨਹੀਂ ਪਕੜੋਗੇ ਤੇ ਕੱਲ੍ਹ ਪਕੜਨ ਜੋਗੇ ਰਹੋਗੇ ਵੀ ਨਹੀਂ। ਕਿਸੇ ਹੋਰ ਦੇ ਸੇਵਾ ਕਰਨ ਤੋਂ ਪਹਿਲੇ ਆਪਣੇ ਸਿੱਖ ਵੱਲ ਪਾਸੇ ਦੇਖੋ, ਉਹਦੀ ਪੜ੍ਹਾਈ ਵਾਲੇ ਪਾਸੇ ਦੇਖੋ, ਦਵਾਈ ਵਾਲੇ ਪਾਸੇ ਦੇਖੋ, ਕਮਾਈ ਵਾਲੇ ਪਾਸੇ ਦੇਖੋ। ਬਾਕੀ ਇਸ ਤੋਂ ਇਲਾਵਾ ਮੇਰੇ ਕੋਲ ਹੋਰ ਕੋਈ ਸ਼ਬਦ ਨਹੀਂ ਹੈਗੇ, ਕਿਉਂਕਿ ਸ਼ਬਦ ਗੁਰੂ ਬਖਸ਼ਦੇ ਨੇ, ਜਿੰਨੇ ਉਹਨਾਂ ਨੇ ਬਖਸ਼ੇ ਓਨੇ ਤੁਹਾਨੂੰ ਦੇ ਦਿੱਤੇ ਨੇ। ਅਰਦਾਸ ਸਿਰਫ ਇੱਕੋ ਕਰੋ ਸਰਬੱਤ ਦੀ, ਪਰ ਸਿੱਖ ਪਹਿਲੇ ਆਪਣੇ ਹੱਥ ਬੰਨ੍ਹੋ, ਆਪਸ ਦੇ ਵਿੱਚ ਸੇਵਾ, ਸਿਮਰਨ ਔਰ ਸਮਰਪਣ ਦੇ ਅੰਦਰ ਸਿੱਖ ਦੀ ਸਿੱਖ ਬਾਂਹ ਫੜੇ।